ਭੂਰੀ ਵਾਲਿਆਂ ਨੇ
ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਭੂਰੀ ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਭੂਰੀ ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਭੂਰੀ ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਭੂਰੀ ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਭੂਰੀ ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਇਹ ਰੰਗ ਮਿਲੇ ਨਾ ਬਾਜ਼ਾਰਾਂ ਵਿੱਚ ਹੱਟੀਆਂ, ਇਹ ਰੰਗ ਮਿਲੇ ਨਾ ਬਾਜ਼ਾਰਾਂ ਵਿੱਚ ਹੱਟੀਆਂ।
ਬਾਜ਼ਾਰਾਂ ਵਿੱਚ ਹੱਟੀਆਂ, ਇਹ ਰੰਗ ਮਿਲੇ ਨਾ ਬਾਜ਼ਾਰਾਂ ਵਿੱਚ ਹੱਟੀਆਂ।
ਇਹ ਰੰਗ ਮਿਲੇ ਨਾ ਬਾਜ਼ਾਰਾਂ ਵਿੱਚ ਹੱਟੀਆਂ, ਇਹ ਰੰਗ ਮਿਲੇ ਨਾ ਬਾਜ਼ਾਰਾਂ ਵਿੱਚ ਹੱਟੀਆਂ।
ਮਿਲੇ ਨਾ ਬਾਜ਼ਾਰਾਂ ਵਿੱਚ ਹੱਟੀਆਂ, ਇਹ ਰੰਗ ਮਿਲੇ ਨਾ ਬਾਜ਼ਾਰਾਂ ਵਿੱਚ ਹੱਟੀਆਂ।
ਇਸ ਰੰਗ ਤੋਲਣੇ ਨੂੰ ਬਣੀਆਂ ਨਾ ਵੱਟੀਆਂ, ਇਸ ਰੰਗ ਤੋਲਣੇ ਨੂੰ ਬਣੀਆਂ ਨਾ ਵੱਟੀਆਂ।
ਤੋਲਣੇ ਨੂੰ ਬਣੀਆਂ ਨਾ ਵੱਟੀਆਂ, ਇਸ ਰੰਗ ਤੋਲਣੇ ਨੂੰ ਬਣੀਆਂ ਨਾ ਵੱਟੀਆਂ।
ਇਸ ਰੰਗ ਤੋਲਣੇ ਨੂੰ ਬਣੀਆਂ ਨਾ ਵੱਟੀਆਂ, ਇਸ ਰੰਗ ਤੋਲਣੇ ਨੂੰ ਬਣੀਆਂ ਨਾ ਵੱਟੀਆਂ।
ਤੋਲਣੇ ਨੂੰ ਬਣੀਆਂ ਨਾ ਵੱਟੀਆਂ, ਇਸ ਰੰਗ ਤੋਲਣੇ ਨੂੰ ਬਣੀਆਂ ਨਾ ਵੱਟੀਆਂ।
ਇਹ ਨਾਮ ਦੀ
ਲਹਿਰ ਨਾਲ ਆਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਭੂਰੀ ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ।
ਰੰਗ ਰੰਗ ਲੋ ਭਾਗਾਂ ਵਾਲਿਓ, ਭੂਰੀ ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ।
ਬੰਦੀ ਛੋੜ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਬੰਦੀ ਛੋੜ ਜੀ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ।
ਛੋੜ ਜੀ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਬੰਦੀ ਛੋੜ ਜੀ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ।
ਇਹ ਜਿਹੜਾ ਇਸ ਰੰਗ ਵਿੱਚ ਮਨ
ਰੰਗ ਲੈਂਦਾ ਏ, ਜਿਹੜਾ ਇਸ ਰੰਗ ਵਿੱਚ ਮਨ ਰੰਗ ਲੈਂਦਾ ਏ।
ਜਿਹੜਾ ਇਸ ਰੰਗ ਵਿੱਚ ਮਨ ਰੰਗ ਲੈਂਦਾ ਏ, ਜਿਹੜਾ ਇਸ ਰੰਗ ਵਿੱਚ ਮਨ ਰੰਗ ਲੈਂਦਾ ਏ।
ਮਿਟ ਜਾਂਦੇ ਪਾਪ ਨਿਰਮਲ ਏ, ਮਿਟ ਜਾਂਦੇ ਪਾਪ ਨਿਰਮਲ ਹੋ ਜਾਂਦਾ ਏ,
ਮਿਟ ਜਾਂਦੇ ਪਾਪ ਨਿਰਮਲ ਹੋ ਜਾਂਦਾ ਏ।
ਨਾਮ ਦੀ
ਲਹਿਰ ਨਾਲ ਆਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਭੂਰੀ ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ।
ਬੰਦੀ ਛੋੜ, ਬੰਦੀ ਛੋੜ
ਜੀ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ। ਬੰਦੀ ਛੋੜ ਜੀ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ
ਵਾਲਿਓ।
ਜੀ ਨੇ ਰੰਗ ਵਰਸਾਇਆ, ਰੰਗ ਰੰਗ ਲੋ
ਭਾਗਾਂ ਵਾਲਿਓ। ਬੰਦੀ ਛੋੜ ਜੀ ਨੇ ਰੰਗ ਵਰਸਾਇਆ,
ਰੰਗ ਰੰਗ ਲੋ ਭਾਗਾਂ ਵਾਲਿਓ।
ਬੋਲੀਏ ਬੰਦੀ ਛੋੜ ਮਹਾਰਾਜ ਕੀ ਆਇਆ।
ਜੈ।